ਮੰਮੀ ਜੇ ਹੁਣ ਆਪਾਂ ਚਲ ਗਏ ਨਾ ਤੇ ਕੁਝ ਹੋ ਗਿਆ ਤੇ ਸਾਰੀ ਉਮਰ ਦਾ ਸਾਡੇ ਕਲੰਕ ਮੱਥੇ ਲੱਗ ਜਾਣਾ, ਫੇਰ ਆਪਾਂ ਕਿਹੜੇ ਮੂੰਹ ਨਾਲ ਇੱਥੇ ਵੜਾਂਗੇ?
ਆਹ ਤੂੰ ਤੇ ਬੜੀ ਸਿਆਣੀ ਆ ਨਾ ਮੇਰੇ ਤੋਂ ਵੱਧ।
ਮੰਮੀ ਗੱਲ ਸਿਆਣੇ ਦੀ ਨਹੀਂ ਆ, ਜਿੱਦਾਂ ਤੁਸੀਂ ਕਹੋਗੇ ਨਾ ਮੈਂ ਉਦਾਂ ਹੀ ਕਰਿਆ ਕਰਾਂਗੀ, ਪਰ ਅੱਜ ਨਹੀਂ ਜੇ ਮੈਂ ਜਾਣਾ ਤੁਹਾਡੇ ਨਾਲ।
ਅੰਕਲ ਜੀ, ਅੰਕਲ ਜੀ, ਯਾਰ ਕਿੰਨੂੰ ਰੋਕਾਂ।
ਤੇ ਤੁਹਾਡਾ ਨਾ ਬਹੁਤ ਬਹੁਤ ਧੰਨਵਾਦ, ਤੁਸੀਂ ਡੈਡੀ ਜੀ ਦੀ ਜਾਨ ਬਚਾਈ ਹੈ।
ਵੇਖੋ ਜੀ, ਇਹ ਤੁਹਾਡਾ ਫਰਜ਼ ਸੀ ਤੇ ਇਹ 'ਚ ਧੰਨਵਾਦ ਕਰਨ ਵਾਲੀ ਕਿਹੜੀ ਗੱਲ ਆ?
ਜੇ ਅੱਜ ਤੁਸੀਂ ਨਾ ਨਾ ਹੁੰਦੇ ਤੇ ਪਤਾ ਨਹੀਂ ਉਹਨਾਂ ਨਾਲ ਕੀ ਬਣਨਾ ਸੀ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ। ਪਿੰਦਰ, ਚੱਲ ਪੁੱਤ, ਤੂੰ ਲਵ ਦੇ ਕੋਲ ਚੱਲ ਅੰਦਰ, ਤੇ ਤੂੰ ਇੱਧਰ ਆ, ਮੇਰੀ ਗੱਲ ਸੁਣ। ਤੂੰ ਕੀ ਲੱਛਣ ਕਰਦੀ ਫਿਰਦੀ?
ਮੈਂ ਤਾਈ ਜੀ ਕੀ ਕੀਤਾ ਵਾ?
ਨਹੀਂ, ਅਸੀਂ ਨਹੀਂ ਦਵਾਈਆਂ ਸਮਝ ਸਕ- ਸਕਦੇ ਉਹਦੇ ਕੋਲੋਂ?
ਉਹ ਤੇ ਮੈਂ ਉਹਦੇ ਅੰਦਰੋਂ ਨਿਕਲੀ ਤੇ ਉਹਨਾਂ ਨੇ ਦਵਾਈ ਮੈਨੂੰ ਫੜਾਤੀ। ਤੇ ਮੈਂ
ਮੈਨੂੰ ਪਤਾ ਜੋ ਰੰਗ ਰਲੀਆਂ ਤੂੰ ਮਨਾਉਂਦੀ ਫਿਰਦੀ।
ਤਾਈ ਜੀ, ਤੁਸੀਂ ਐਵੇਂ ਕਿਉਂ ਹਰ ਵਕਤ ਗਲਤ ਸਮਝਦੇ ਰਹਿੰਦੇ ਹੋ? ਮੇਰੇ ਦਿਲ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਮੈਂ ਤੇ ਸਿਰਫ ਉਹਨਾਂ ਨੂੰ ਇੰਨਾ ਹੀ ਕਿਹਾ ਵਾ ਕਿ ਤੁਹਾਡਾ ਬੜਾ ਧੰਨਵਾਦ, ਤੁਸੀਂ ਸਾਡੇ ਡੈਡੀ ਦੀ ਜਾਨ ਬਚਾਈ ਹੈ। ਜੇ ਉਹ ਅੱਜ ਨਾ ਹੁੰਦੇ ਨਾ ਤੇ ਪਤਾ ਨਹੀਂ ਕੀ ਬਣਨਾ ਸੀ।
ਤੂੰ ਗੱਲਾਂ ਹੀ ਇਹੋ ਜਿਹੀਆਂ ਕਰਦੀ, ਤੂੰ ਭਰਾ ਕੋਲ ਦਵਾਈ ਸਮਝ ਸਕਦੀ ਹੈ ਨਾ, ਜਿਹੜਾ ਨਾਲ ਗਿਆ ਸੀ ਲੈਣ।
ਤਾਈ ਜੀ, ਉਹ ਤੇ ਉਹ ਮਗਰੋਂ ਆਏ ਨੇ, ਉਹਨਾਂ ਨੇ ਫੜਾਤੀ ਦਵਾਈ, ਇਹ 'ਚ ਕੀ ਹਰਜ ਹੋ ਗਿਆ? ਤੁਸੀਂ ਜੋ ਸੋਚਣ ਦੇ ਹੁਣ ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਮੈਂ ਗਲਤ ਨਹੀਂ ਸੋਚਦੀ, ਮੈਂ ਸਭ ਕੁਝ ਵੇਖਨੀ ਆ। ਵਿਆਹ ਦੇ ਵਿੱਚ ਵੀ ਤੂੰ ਉਹਦੇ ਵਿੱਚ ਵਿੱਚ ਵੱਜਦੀ ਫਿਰਦੀ ਹੈ ਨਾ, ਹੋਰ ਕਿਉਂ ਨਹੀਂ ਕਿ ਵੱਜਿਆ? ਤੂੰ ਚਾਹੁੰਦੀ ਹੋਣੀ ਆ ਕਿ ਚੰਗਿਆਂ ਘਰਾਂ ਦੇ ਮੁੰਡੇ ਮਿਲ ਜਾਣ ਸਾਨੂੰ, ਤੇ ਡੋਰੇ ਪਾਉਂਦੀਆਂ ਫਿਰਦੀਆਂ।
ਤਾਈ ਜੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ ਹੋ? ਜੇ ਤੁਹਾਡੀ ਆਪਣੀ ਧੀ ਹੁੰਦੀ ਤੁਸੀਂ ਉਹਨੂੰ ਵੀ ਹਾਂ ਗੱਲਾਂ ਕਹਿੰਦੇ। ਤੁਸੀਂ ਇੱਕ ਵਾਰੀ ਹਾਂ ਗੱਲ ਕਹਿਣ ਲੱਗਿਆ ਸੋਚ ਤੇ ਲਓ ਕਿ ਮੈਂ ਕਹਿਣ ਕੀ ਲੱਗੀ ਆ।
ਤੈਨੂੰ ਮੈਂ ਆਪਣੀ ਸਮਝਦੀ ਆ ਤੇ ਫੇਰ ਹੀ ਕਹਿੰਨੀ ਆ, ਮੇਰੇ ਐਵੇਂ ਨਹੀਂ ਕਾਲਿਆਂ ਤੋਂ ਚਿੱਟੇ ਹੋ ਗਏ।
ਤੁਸੀਂ ਨਾ ਸਾਨੂੰ ਨਹੀਂ ਸਮਝਦੇ ਆਪਣੇ, ਸਾਨੂੰ ਬੇਗਾਨੇ ਸਮਝਦੇ ਹੋ ਨਾ, ਤਾਂ ਹੀ ਇਦਾਂ ਦੀਆਂ ਗੱਲਾਂ ਕਰਦੇ ਹੋ। ਨਾਲੇ ਨਾ ਅਸੀਂ ਐਡੀਆਂ ਨਿਆਣੀਆਂ ਨਹੀਂ ਹੈਗੀਆਂ ਕਿ ਆਪਣੇ ਪਿਓ ਦੀ ਪੱਗ ਨੂੰ ਦਾਗ ਲਾਵਾਂਗੀਆਂ। ਸਾਨੂੰ ਸਾਰੀ ਸਮਝ ਹੈਗੀ ਹੈ, ਤੁਸੀਂ ਜੋ ਮਰਜ਼ੀ ਸਮਝੀ ਜਾਓ।
ਤੇ ਕੱਲ ਨੂੰ ਕੋਈ ਚੰਦ ਚੜ ਗਿਆ ਤੇ ਬਦਨਾਮੀ ਤੇ ਸਾਡੀ ਵੀ ਹੋਣੀ ਆ ਨਾ।
ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦੀ ਆ ਕਿ ਅਸੀਂ ਸ਼ੁਦੈਣਾ ਨਹੀਂ ਹੈਗੀਆਂ।
ਮੈਨੂੰ ਪਤਾ ਤੁਸੀਂ ਕਿੰਨੀਆਂ ਕੁ ਪਾਣੀ 'ਚ ਜੇ। ਤੇਰੇ ਪਿਓ ਨੂੰ ਕੋਈ ਫਰਕ ਨਹੀਂ ਪੈਣਾ, ਮੇਰੇ ਪੁੱਤ ਨੂੰ ਫਰਕ ਪੈਣਾ ਜਿਹੜਾ ਬਾਹਰ ਅੰਦਰ ਤੁਰਿਆ ਫਿਰਦਾ ਸਿਰ ਕੱਢ ਕੇ।
ਤਾਈ ਜੀ, ਵੈਸੇ ਨਾ ਤੁਹਾਡੇ ਵਾਲੀ ਹੱਦ ਹੋ ਗਈ ਹੈ। ਇਦਾਂ ਦੀ ਕੋਈ ਗੱਲ ਨਹੀਂ ਹੈਗੀ ਜਿੱਦਾਂ ਦਾ ਤੁਸੀਂ ਸੋਚੀ ਜਾਂਦੇ ਹੋ। ਤੁਸੀਂ ਤੇ ਉਦਾਂ ਹੀ ਨਾ ਹੱਥ ਧੋ ਕੇ ਸਾਡੇ ਮਗਰ ਹੀ ਪੈ ਗਏ ਹੋ। ਤੁਹਾਨੂੰ ਤੇ ਕੋਈ ਮੌਕਾ ਚਾਹੀਦਾ ਵਾ ਕਿ ਕਿਹੜਾ ਮੌਕਾ ਮਿਲੇ ਤੇ ਮੈਂ ਇਹਨਾਂ ਨੂੰ ਕੋਈ ਗੱਲ ਕਰਾਂ। ਜੋ ਤੁਸੀਂ ਸੋਚਣ ਦੇ ਹੋ ਨਾ, ਇਦਾਂ ਦਾ ਕੁਝ ਨਹੀਂ ਹੋਣਾ, ਸਾਰੇ ਤੁਹਾਡੇ ਮਨ ਦੇ ਵਹਿਮ ਹੀ ਆ।
ਐਡੀ ਲੰਮੀ ਇਹਦੀ ਜ਼ਬਾਨ ਵਾ, ਜਿੰਨਾ ਇਹ ਬੋਲ ਕੇ ਗਈ, ਗੱਲ ਤੇ ਕੋਈ ਹੈਗੀ ਆ ਵਿੱਚ। ਲਵ ਨੂੰ ਦੱਸਦੀ ਆ ਵੀ ਇਸ ਤਰ੍ਹਾਂ ਇਹ ਕਰਦੀ ਫਿਰਦੀ ਆ।
ਗੁਰਲੀਨ, ਛੇਤੀ ਕਰੋ ਫਿਰ ਯਾਰ।
ਕੋਈ
ਤੇ ਪਿੰਦਰ, ਉਹਦਾ ਮੇਰਾ ਇਰਾਦਾ ਬਣ ਡਿਆ ਸੀ, ਇੱਕ ਵਾਰੀ ਆਪਾਂ ਫੇਰ ਨਾ ਟੈਸਟ ਕਰਾਈਏ ਦੂਜੇ ਉਹ ਵੱਡੇ ਹਸਪੀਟਲ।
ਐਕਸਰਾ ਵਗੈਰਾ?
ਹਾਂ।
ਲਵ, ਉਹ ਤੇ ਭਾਵੇਂ ਤੂੰ ਕਰਾ ਲਾ, ਕੋਈ ਗੱਲ ਨਹੀਂ ਆ।
ਹੂੰ।
ਪਰ ਮੇਰੀ ਹੋਈ ਸੀ ਗੱਲ ਡਾਕਟਰ ਨਾਲ।
ਅੱਛਾ।
ਇੱਕ ਤੇ ਰੈਸਟ ਜ਼ਰੂਰੀ ਏ।
ਹਾਂ।
ਘੱਟੋ ਘੱਟ ਵੀਹ ਕੁ ਦਿਨ ਤੁਸੀਂ ਹਨਾ ਨਾ ਹੀ ਕਿਤੇ ਜਾਣੇ।
ਅੱਛਾ।
ਤੇ ਫੇਰ ਕਰਾਈ ਐਕਸਰਾ। ਉਹਦਾ ਵਾਧਾ ਪਤਾ ਲੱਗ ਜਾਏਗਾ ਹਨਾ ਵੀ ਕੀ ਗੱਲ ਹੈ।
ਠੀਕ ਹੈ।
ਹੁਣ ਤੇ ਚਲੋ ਜਿੱਦਾਂ ਮਾਸ ਹੀ ਪਾਟਾ ਵਾ, ਤੇ ਜਿੱਦਾਂ ਆਪਾਂ ਰੈਸਟ ਨਹੀਂ ਨਾ ਕਰਦੇ, ਫਿਰ ਵਧਾਉਣ ਵੱਧ ਵੀ ਜਾਂਦਾ ਹੈ।
ਠੀਕ ਹੈ। ਵੇਖ ਲਓ ਚਾਚਾ ਜੀ, ਸੁਣ ਲਓ ਧਿਆਨ ਨਾਲ, ਹੁਣ ਸਾਰਾ ਕੰਮ ਛੱਡ ਕੇ ਨਾ, ਕੰਮ ਚੱਲਦੇ ਰਹਿਣੇ ਆ ਜ਼ਿੰਦਗੀ 'ਚ, ਇਹ ਆ ਵੀ ਰੈਸਟ ਪੂਰੀ ਕਰਨੀ ਜੇ।
ਤੂੰ ਇਦਾਂ ਕਰੀ ਨਾ, ਚੱਲ ਇਹਨਾਂ ਕੋਲ ਡੰਗਰ ਵੱਛੇ ਹੈਗਾ ਤੇ ਪੱਠੇ ਪੁੱਠੇ ਆਪ ਕਰ ਲੇਂਗੋ ਚਾਰ ਦਿਨ, ਕੋਈ ਗੱਲ ਨਹੀਂ, ਇਦਾਂ ਹੀ ਰਲ ਮਿਲ ਕੇ ਹੀ।
ਪਿੰਦਰੇ, ਕਹਿਣ ਦੀ ਗੱਲ ਹੈ ਯਾਰ, ਚਾਚਾ ਜੀ ਨੂੰ ਪੁੱਛ, ਨਾ ਕਦੀ ਇਹ ਮੇਰੇ ਤੋਂ ਭੱਜਿਆ ਤੇ ਨਾ ਹੀ ਮੈਂ ਕਦੀ ਇਹਨਾਂ ਦੀ ਅੱਧੀ ਆਵਾਜ਼ ਤੇ ਨਹੀਂ ਮੋੜੀ ਹੈਗੀ, ਉਸ ਲਈ ਹਾਜ਼ਰ ਹੋਈਦਾ।
ਉਹ ਔਖੇ ਟਾਈਮ ਤੇ ਆਪਣੇ ਕੰਮ ਆਉਂਦੇ ਆ।
ਬਿਲਕੁਲ ਬਿਲਕੁਲ। ਤੇ ਉਹ ਦਵਾਈ ਦਾਰੂ ਸਮਝ ਲਈ ਡਾਕਟਰ ਕੋਲ ਸਾਰਾ ਕਿੱਦਾਂ ਹੈ?
ਹਾਂ, ਉਹ ਦਵਾਈ ਸੱਚ ਮੈਂ ਫੜਾਤੀ।
ਅੱਛਾ।
ਹਾਂ, ਪਤਾ ਹੀ ਇਹਨਾਂ ਨੂੰ।
ਤੇ ਇੱਕ ਦਿਨ ਉਹ ਜਿਹੜੇ ਆਪਣਾ ਡਾਕਟਰ ਸਾਹਿਬ ਹੋਰ ਕੀ ਕਹਿਣ ਡੇ, ਪਰਸੋਂ ਆਣ ਕੇ ਲੈ ਜਾਓ ਸ਼ਾਮ ਨੂੰ, ਉਹ ਕੀ ਦਵਾਈ ਬਾਰੇ ਕੋਈ ਕਹਿਣ ਡੇ, ਕੀ ਕਹਿਣ ਡੇ?
ਉਹ ਤੈਨੂੰ ਕਹਿਣ ਡਿਆ, ਰਿਪੋਰਟਾਂ ਜਿਹੜੀਆਂ ਨੇ ਉਹ ਦਿਨ ਮਿਲਣੀਆਂ ਜਿਹੜੀਆਂ ਅੱਜ ਹੋਈਆਂ ਸੀ ਹੁਣ।
ਅੱਛਾ, ਜਿਹੜੀਆਂ ਉਹ ਦੂਜੀਆਂ। ਠੀਕ ਹੈ, ਠੀਕ ਹੈ, ਠੀਕ।
ਹੂੰ।
ਲਾ ਪੁੱਤ, ਹਿਸਾਬ ਕਿਤਾਬ ਮੈਂ ਕਿਹਾ ਕਿ ਵੇਖ ਲੈਣਾ ਸੀ, ਪੈਸੇ ਪੂਸੇ ਮੁੰਡੇ ਨੇ ਲਾਏ ਆ ਉੱਥੇ ਸਾਰੇ ਪਿੰਦਰ ਨੇ, ਤੇ ਉਹਨੂੰ ਪੁੱਛ ਕੇ ਜਿੰਨੇ ਬਣੇ ਆ ਤੇ ਉਹਨੂੰ ਲਿਆ ਦੇ ਥੱਲੇ ਅਲਮਾਰੀ ਚੋਂ।
ਹਾਂਜੀ। ਹਾਂਜੀ। ਕੋਈ ਨਹੀਂ ਚਾਚਾ ਜੀ, ਤੁਸੀਂ ਪੈਸਿਆਂ ਦੀ ਟੈਨਸ਼ਨ ਨਾ ਲਓ ਹੈਗਾ, ਮੈਂ ਪਿੰਦਰ ਨੂੰ ਆਪੇ ਪੈਸੇ ਦੇ ਦਿੰਦਾ। ਪਿੰਦਰ, ਕਿੰਨੇ ਕੁ ਪੈਸੇ ਉੱਥੇ ਲੱਗੇ?
ਉਹ ਭਰਾਵਾ, ਪੈਸੇ ਕੋਈ ਨਹੀਂ ਲਏ ਜਾਣਗੇ।
ਪਿੰਦਰ, ਉਹ ਗੱਲ ਨਹੀਂ ਹੈ ਜਿਹੜੀ ਵਿਹਾਰੀ ਗੱਲ ਹੈ ਯਾਰ, ਇੰਨਾ ਹੀ ਬੜਾ ਤੂੰ ਜਿਹੜੀ ਮਦਦ ਕਰਤੀ ਆ, ਪਰ ਇਹ ਆ ਵੀ ਤੂੰ ਮੇਰਾ ਭਰਾ ਦੱਸ ਦੇ ਜਿੱਥੇ ਤੇ ਤੂੰ ਜੋ ਲਾਇਆ।
ਕੋਈ ਨਹੀਂ, ਤੈਨੂੰ ਮੈਂ ਦੱਸ ਦਾਂਗਾ ਬਾਅਦ ਚ ਆਪੇ। ਹੁਣ ਮੈਨੂੰ
ਨਹੀਂ ਨਹੀਂ ਮੇਰਾ ਪੁੱਤ, ਦੱਸ ਦੇ ਉਹਨੂੰ, ਪੈਸੇ ਦਿੰਦੇ ਆ ਤੈਨੂੰ, ਕੋਈ ਗੱਲ ਨਹੀਂ। ਤੂੰ ਇੰਨਾ ਬੜਾ ਕੀਤਾ ਕਿ ਜਿਹੜਾ ਛੱਡਤਾ ਜਾਂ ਹਸਪੀਟਲ ਛੱਡਤਾ ਆ।
ਕੋਈ ਨਹੀਂ, ਕੋਈ ਨਹੀਂ, ਦੱਸ ਦਾਂਗਾ।
ਕਿੰਨਾ ਮਾੜਾ ਸੋਚਦੇ ਆ ਤਾਈ ਜੀ ਸਾਡੇ ਬਾਰੇ। ਭਲਾ ਦੱਸ ਅਸੀਂ ਇਦਾਂ ਦੀਆਂ ਵਾਂ? ਇਹਨਾਂ ਨੂੰ ਹਾਲੇ ਤੱਕ ਸਾਡੀ ਸਮਝ ਹੀ ਨਹੀਂ ਲੱਗੀ ਹੈਗੀ। ਕੋਈ ਹਾਲ ਨਹੀਂ ਵੈਸੇ ਇਹਨਾਂ ਦਾ। ਇਹਨਾਂ ਨੂੰ ਸਿਰਫ ਬਹਾਨਾ ਚਾਹੀਦਾ ਸਾਨੂੰ ਗੱਲਾਂ ਕਰਨ ਦਾ, ਤੇ ਉਹ ਇਹਨਾਂ ਨੂੰ ਕੋਈ ਨਾ ਕੋਈ ਮਿਲ ਹੀ ਜਾਂਦਾ ਵਾ।
ਹਾਂ, ਹੀ ਇੱਥੇ ਬੈਠੀ ਨਵ ਤੇ ਮੈਂ ਰਸੋਈ 'ਚ ਵੇਖਣ ਡਈ ਆ। ਚਾਹ ਫੜਾ ਕੇ ਤਾਂ ਆਪ ਸਾਡੇ ਲਾਗੇ ਬੈਠੀ ਨਹੀਂ ਆ। ਪੁੱਛਾਂ ਸਹੀ ਕਾਹਤੋਂ ਏਦਾਂ ਬੈਠੀ? ਨਵ, ਏਦਾਂ ਥੋੜਾ ਕਰੀਦਾ ਵਾ। ਚਾਚਾ ਜੀ ਤਾਂ ਹੁਣ ਠੀਕ ਆ, ਤੂੰ ਕਾਹਤੋਂ ਏਦਾਂ ਮਨ ਭੰਨਦੀ ਆ? ਜੇ ਤੁਸੀਂ ਏਦਾਂ ਕਰੋਗੇ ਤੇ ਫਿਰ ਚਾਚਾ ਜੀ ਕੀ ਸੋਚਣਗੇ?
ਭਾਬੀ ਜੀ, ਮੈਂ ਉਹਨਾਂ ਤੋਂ ਥੋੜੀ ਦਈ ਆ ਦੁਖੀ ਹੋਣ, ਮੈਨੂੰ ਤੇ ਤਾਈ ਜੀ ਦੀ ਗੱਲ ਦਾ ਦੁੱਖ ਹੋਣ ਡਿਆ ਵਾ।
ਮੰਮੀ ਉਹਨਾਂ ਨੇ ਕੀ ਕਿਹਾ ਤੈਨੂੰ?
ਤੁਹਾਨੂੰ ਪਤਾ ਤੇ ਸਹੀ ਆ, ਕੀ ਦੱਸਾਂ ਮੈਂ ਤੁਹਾਨੂੰ, ਐਵੇਂ ਲਾ ਲਾ ਕੇ ਤੇ ਗੱਲਾਂ ਕਰਦੇ ਰਹਿੰਦੇ ਆ। ਅਸੀਂ ਤੇ ਅੱਗੇ ਬੜੇ ਦੁਖੀ ਆ ਤੇ ਸਾਨੂੰ ਐਵੇਂ ਗੱਲਾਂ ਕਰ ਕਰਕੇ ਨਾ ਹੋਰ ਦੁਖੀ ਕਰਦੇ ਰਹਿੰਦੇ ਆ।
ਨਾ ਵੀ ਇੰਨਾ ਮੈਨੂੰ ਪਤਾ ਸੀ ਵੀ ਮੰਮੀ ਤੈਨੂੰ ਕੁਝ ਕਹਿਣ ਡੇ, ਪਰ ਮੈਨੂੰ ਇਹ ਨਹੀਂ ਪਤਾ ਲੱਗਾ ਵੀ ਤੈਨੂੰ ਕੀ ਕਹਿਣ ਡੇ ਤੇ ਕੀ ਕਹਿਣ ਡੇ ਮੰਮੀ।
ਕੀ ਦੱਸਾਂ ਭਾਬੀ ਜੀ ਤੁਹਾਨੂੰ, ਮੈਨੂੰ ਤੇ ਦੱਸਣ ਲੱਗਿਆ ਵੀ ਸ਼ਰਮ ਆਉਂਦੀ ਹੈ ਕਿ ਤਾਈ ਜੀ ਸਾਡੇ ਬਾਰੇ ਇਹੋ ਕੁਝ ਸੋਚਦੇ ਨੇ, ਇੰਨੀ ਛੋਟੀ ਸੋਚ ਉਹਨਾਂ ਦੀ।
ਨਾ ਵੀ ਏਦਾਂ ਦੀ ਕਿਹੜੀ ਗੱਲ ਹੋ ਗਈ ਆ ਜਿਹੜੀ ਤੈਨੂੰ ਸ਼ਰਮ ਆਉਂਦੀ ਆ ਮੈਨੂੰ ਦੱਸਣ ਗਿਆ? ਤੂੰ ਮੈਨੂੰ ਸਿੱਧੀ ਸਿੱਧੀ ਗੱਲ ਦੱਸ ਮੇਰਾ ਬਹੂ।
ਭਾਬੀ ਜੀ, ਜਿਹੜੇ ਲਵਵੀਰ ਦੇ ਦੋਸਤ ਨਹੀਂ ਆਏ, ਉਹਨਾਂ ਨੇ ਨਾ ਸਿਰਫ ਮੈਨੂੰ ਦਵਾਈ ਫੜਾਈ ਤੇ ਮੈਂ ਉਹਨਾਂ ਨੂੰ ਸਿਰਫ ਇੰਨਾ ਕਿਹਾ ਕਿ ਤੁਹਾਡਾ ਬੜਾ ਧੰਨਵਾਦ, ਤੁਸੀਂ ਡੈਡ ਜੀ ਨੂੰ ਹਸਪੀਟਲ ਲੈ ਗਏ। ਇੰਨੀ ਸਿਰਫ ਸਾਡੀ ਗੱਲ ਹੋਈ ਤੇ ਉੱਤੋਂ ਤਾਈ ਜੀ ਆ ਗਏ ਤੇ ਉਹਨਾਂ ਆਂਦੇ ਵੀ ਤੁਸੀਂ ਅੰਦਰ ਚਲ ਜਾਓ, ਤੇ ਮੇਰੀ ਇੰਨੀ ਬੇਇੱਜ਼ਤੀ ਕੀਤੀ ਨਾ, ਮੈਨੂੰ ਆਂਦੇ ਤੂੰ ਉੱਤੇ ਡੋਰੇ ਪਾਉਂਦੀ ਆ ਤੇ ਵਿਆਹ ਵਿੱਚ ਵੀ ਤੂੰ ਉਹਦੇ ਵਿੱਚ ਜਾਣ ਜਾਣ ਬੁੱਝ ਕੇ ਵੱਜਦੀ ਆ। ਦੱਸੋ ਤੁਸੀਂ, ਮੈਂ ਇਦਾਂ ਦੀ ਆ?
ਨਹੀਂ ਨਵ, ਤੁਸੀਂ ਏਦਾਂ ਦੀਆਂ ਹੈ ਹੀ ਨਹੀਂ ਆ। ਨਾਲੇ ਤੁਹਾਡੇ ਤੇ ਨਾ ਮਾਣ ਵੀ ਬੜਾ ਤੁਹਾਡੇ ਭਰਾ ਨੂੰ। ਐਵੇਂ ਮੰਮੀ ਸੋਚਦੀ ਰਹਿੰਦੀ ਆ, ਉਹ ਤੇ ਮੇਰੇ ਨਾਲ ਵੀ ਹਰ ਵਾਰ ਲੜਦੇ ਰਹਿੰਦੇ ਆ ਨਿੱਕੀ ਨਿੱਕੀ ਗੱਲ ਤੋਂ। ਤੂੰ ਨਾ ਇਹ ਗੱਲ ਦੀ ਟੈਨਸ਼ਨ ਲੈ।
ਉਦਾਂ ਉਹ ਆਂਦੇ ਨੇ ਕਿ ਤੁਸੀਂ ਸਾਡੀਆਂ ਧੀਆਂ ਹੋ। ਜੇ ਉਹ ਸਾਨੂੰ ਆਪਣੀਆਂ ਧੀਆਂ ਸਮਝਦੇ ਹੋਣ ਨਾ ਤੇ ਇਹੋ ਜਿਹੀ ਗੱਲ ਕਰਨ ਲੱਗਿਆ ਸੌ ਵਾਰੀ ਸੋਚਣ। ਮਾਵਾਂ ਆਪਣੀਆਂ ਧੀਆਂ ਨੂੰ ਇਦਾਂ ਦੀ ਗੱਲ ਕਰਦੀਆਂ ਨੇ? ਤੁਸੀਂ ਮੈਨੂੰ ਦੱਸੋ ਹਾਂ।
ਨਵ, ਮੰਮੀ ਦੀ ਆਪਣੀ ਧੀ ਹੁੰਦੀ ਨਾ, ਫੇਰ ਮੰਮੀ ਨੂੰ ਸਾਸ ਹੋਣਾ ਸੀ। ਮੰਮੀ ਤੇ ਹਵਾ ਨੂੰ ਤਲਵਾਰਾਂ ਮਾਰਦੀ ਆ।
ਉਹੀ ਤੇ ਗੱਲ ਆ ਨਾ, ਇਹ ਕਿਸੇ ਦੇ ਦੁੱਖ ਨੂੰ ਸਮਝਦੇ ਹੀ ਨਹੀਂ ਹੈਗੇ। ਤੇ ਨਾਲੇ ਪਤਾ ਕੀ ਆਂਦੇ ਆਂਦੇ ਤੁਸੀਂ ਤੇ ਇਹੋ ਕੁਝ ਚਾਹੁੰਦੀਆਂ ਜੇ ਵੀ ਸਾਨੂੰ ਕੋਈ ਵੱਡੇ ਘਰਾਂ ਦੇ ਮੁੰਡੇ ਮਿਲ ਜਾਣ ਤੇ ਅਸੀਂ ਉਹਨਾਂ ਤੇ ਡੋਰੇ ਪਾਈਏ।
ਐਡੀ ਸੋਚ ਮੰਮੀ ਦੀ ਮਾੜੀ। ਮੈਨੂੰ ਤਾਂ ਸੱਚੀ ਸੱਚ ਪੁੱਛੇ ਨਾ ਤੇ ਮੈਨੂੰ ਆਪਣੇ ਆਪ 'ਚ ਹੀ ਸ਼ਰਮ ਆਉਂਦੀ ਆ ਵੀ ਏਦਾਂ ਤੁਹਾਨੂੰ ਕਹਿਣ ਡੇ ਸੀ।
ਤੇ ਇਹੋ ਗੱਲ ਮੈਂ ਉਦੋਂ ਦੀ ਭਾਬੀ ਜੀ ਸੋਚ ਸੋਚ ਕੇ ਤੇ ਰੋਂਦੀ ਆ ਵੀ ਆਹ ਭਲਾ ਕਿੱਦਾਂ ਦੀ ਗੱਲ ਹੋਈ।
ਤੇ ਤੂੰ ਨਾ ਰੋ, ਬਾਕੀ ਕੋਈ ਗੱਲ ਨਹੀਂ। ਜੇ ਬਹੁਤੀ ਗੱਲ ਨਾ ਤੇ ਤੇਰੇ ਭਰਾ ਨਾਲ ਮੈਂ ਗੱਲ ਕਰਾਂਗੀ ਵੀ ਮੰਮੀ ਆਹ ਕੁੜੀਆਂ ਨੂੰ ਗੱਲਾਂ ਕਰਨ ਦੀ, ਆਹ ਗੱਲਾਂ ਕਰਨ ਵਾਲੀਆਂ ਵਾ।
ਨਾ ਭਾਬੀ ਜੀ, ਤੁਸੀਂ ਏਦਾਂ ਦੀ ਗੱਲ ਨਾ ਕਰਿਓ ਵੀਰ ਜੀ ਦੇ ਨਾਲ। ਹੋ ਸਕੇ ਕਿਤੇ ਉਹਨਾਂ ਦੇ ਮਨ ਵਿੱਚ ਵੀ ਨਾ ਸਾਡੇ ਬਰਖਲਾਫ ਕੋਈ ਨਫ਼ਰਤ ਭਰ ਜੇ। ਏਦਾਂ ਚੰਗੇ ਜੇ ਨਹੀਂ ਲੱਗੀਦਾ ਹੈਗਾ। ਜੇ ਤੁਸੀਂ ਸਾਡੇ ਭਰਾ ਨੂੰ ਏਦਾਂ ਦੀ ਕੋਈ ਗੱਲ ਦੱਸੋਗੇ, ਤੁਸੀਂ ਕੋਈ ਗੱਲ ਨਾ ਕਰਿਓ ਉਹਨਾਂ ਦੇ ਨਾਲ।
ਨਵ, ਜਦੋਂ ਤੂੰ ਸੱਚੀ ਆ ਨਾ, ਤੇ ਤੈਨੂੰ ਕਾਹਦਾ ਜਿਹੜਾ ਜੋ ਵੀ ਆਂਦਾ ਨਾ ਆਂਦਾ ਰਹੇ। ਤੇ ਨਾਲੇ ਤੁਹਾਡੇ ਭਰਾ ਨੂੰ ਨਾ ਤੁਹਾਡੇ ਤੇ ਮਾਣ ਵਾ, ਕਦੇ ਵੀ ਨਹੀਂ ਏਦਾਂ ਦੀ ਸੋਚ ਸੋਚ ਸਕਦਾ ਉਹ ਤੁਹਾਡੇ ਬਾਰੇ।
ਇਹ ਤੇ ਗੱਲ ਤੁਹਾਡੀ ਸਹੀ ਆ, ਪਰ ਫਿਰ ਵੀ ਸਾਨੂੰ ਪਤਾ ਵਾ ਨਾ ਤਾਈ ਜੀ ਬੜੇ ਚਲਾਕ ਹੈ, ਇਹਨਾਂ ਨੇ ਸਾਰਿਆਂ ਨੂੰ ਆਪਣੀਆਂ ਗੱਲਾਂ ਵਿੱਚ ਲੈ ਆਉਣਾ। ਤੁਸੀਂ ਕੋਈ ਗੱਲ ਨਾ ਕਰਿਓ।
ਚੱਲ ਠੀਕ ਹੈ ਮੇਰਾ ਬਹੂ, ਨਹੀਂ ਗੱਲ ਕਰਦੀ। ਤੂੰ ਮੇਰੇ ਨਾਲ ਕੀਤੀ ਹੈ ਨਾ ਤੇ ਕੋਈ ਗੱਲ ਨੀ, ਮੇਰੇ ਨਾਲ ਹੀ ਇਹ ਗੱਲ ਰਹੇਗੀ, ਪਰ ਤੂੰ ਟੈਨਸ਼ਨ ਨਹੀਂ ਇਹ ਗੱਲ ਦੀ ਲੈਣੀ।
ਫਿਰ ਵੀ ਟੈਨਸ਼ਨ ਤੇ ਹੁੰਦੀ ਆ ਨਾ।
ਚੱਲ ਠੀਕ ਆ ਫਿਰ।
ਚੰਗਾ ਪਿੰਦਰ।
ਤੂੰ ਵੀ ਵੇਖ ਆਪਣਾ ਕੰਮ ਕਰ ਕੋਈ।
ਬਿਲਕੁਲ। ਤੇ ਕਰਤਾ ਕੱਦੂ ਕੁੱਦੂ?
ਕੱਦੂ ਛੱਡਿਆ ਪਾਣੀ।
ਛੱਡਿਆ?
ਹੂੰ।
ਕਿਹੜਾ ਇਰਾਦਾ ਫਿਰ ਕਰ?
ਉਹ ਬੀਜ ਤੇ ਵਾਹਵਾ ਲਿਆਂਦੇ ਨੇ, ਬਾਕੀ ਘਰਦਿਆਂ ਨੂੰ ਪਤਾ ਵਾ ਕਿਹੜਾ ਕਿਹੜਾ ਲਾਉਣਾ ਹੈ।
ਹਾਂ, ਇਹ ਤੇ ਹੈ ਯਾਰ।
ਤੈਨੂੰ ਪਤਾ ਮੇਰੇ ਕੋਲ ਉੱਧਰ ਜਾਇਆ ਨਹੀਂ ਜਾਂਦਾ, ਤੇ ਸਗੋਂ ਚੰਗਾ ਬਚਿਆ ਭਰਾਵਾ, ਨਹੀਂ ਤੇ ਉਹਨਾਂ ਕਹਿਣਾ ਚੱਲ ਵੱਟਾਂ ਲਿੰਬ।
ਹੂੰ। ਚਲੋ ਇਹ ਵੀ ਜ਼ਰੂਰੀ ਹੈ ਪਿੰਦਰ ਕੰਮ ਪਰ।
ਆਹੋ ਨਹੀਂ ਚੱਲ ਇਹ ਆ, ਪਰ ਮੈਨੂੰ ਫਿਰ ਤੈਨੂੰ ਪਤਾ ਹੁਣ ਪੜ੍ਹਾਈ ਦਾ ਵੀ ਏ, ਤੇ ਉੱਧਰ ਵੀ ਜੇ ਨਾ ਨਾ ਦਵਾਂ ਟਾਈਮ ਤੇ ਫਿਰ ਬੜਾ ਕੰਮ ਦੂਰ ਜਾਂਦਾ ਈ।
ਹੂੰ। ਪੜ੍ਹਾਈ ਤੇ ਤੇਰੀ ਵਾਕਿਆ ਬੜੀ ਹੈ ਪਿੰਦਰ।
ਆਹ ਹੂੰ।
ਇਹ ਆ ਵੀ ਉਹਦੇ ਵੱਲ ਜ਼ਿਆਦਾ ਧਿਆਨ ਦੇ।
ਉਹਦੀ ਗੱਲ ਲਈਏ ਤੇ ਤੂੰ ਇਦਾਂ ਕਰੀ, ਰੱਖੀ ਧਿਆਨ ਚੰਗਾ ਹੁਣ ਅੰਕਲ ਦਾ।
ਮੈਂ ਨਾ ਤੂੰ ਟੈਨਸ਼ਨ ਨਾ ਲੈ, ਬਾਕੀ ਭਰਾਵਾ ਤੇਰਾ ਫੇਰ ਤੇ ਕਰੀ ਬਹੁਤ ਬਹੁਤ ਧੰਨਵਾਦ।
ਆਹੋ ਯਾਰ ਹਾਂ ਗੱਲ ਨਾ ਕਿਹਾ ਕਰ, ਜੇ ਭਰਾ ਕਹਿਣਾ ਨਾ ਫਿਰ ਧੰਨਵਾਦ ਨਾ ਕਰਿਆ ਕਰ।
ਉਹ ਚੱਲ ਕੋਈ ਗੱਲ ਨਹੀਂ, ਗੁੱਸਾ ਕਾਹਤੋਂ ਕਰਨਾ।
ਤੂੰ ਇਹ ਵਾਲੀ ਗੱਲ ਕਹਿ ਕੇ ਬਗਾਨਾ ਕਰ ਛੱਡਣਾ।
ਉਹ ਨਹੀਂ ਨਹੀਂ, ਤੂੰ ਤੇ ਆਪਣੇ ਨਾਲੋਂ ਵੱਧ ਕਰਨਾ ਯਾਰ।
ਤੂੰ ਅੱਧੀ ਰਾਤ ਆਵਾਜ਼ ਮਾਰ, ਜੇ ਨਾ ਆਵਾਂਗੇ ਤਾਂ ਕਹੀਂ।
ਲੈ ਮੈਂ ਭਾਵੇਂ ਕਿਤੇ ਕੰਮ ਤੇ ਹੋਵਾਂ, ਪਰ ਮੈਨੂੰ ਪਤਾ ਤੂੰ ਨਹੀਂ ਮੈਨੂੰ ਨਾ ਕਰ ਸਕਦਾ।
ਚੱਲ ਠੀਕ ਆ, ਮੈਨੂੰ ਨਾ ਕੰਮ ਕਰਨਾ ਜ਼ਰੂਰੀ, ਉਹ ਵੀ ਭਰਾਵਾ ਉਡੀਕਣ ਡਏ ਹੋਣੇ ਮੈਨੂੰ।
ਚੰਗਾ ਨਹੀਂ ਕ- ਕਰ ਲਾ ਕਰ ਲਾ ਕਰ ਲਾ।
ਹਾਂ ਚੰਗਾ ਫਿਰ, ਠੀਕ ਆ ਠੀਕ ਆ।
ਠੀਕ ਆ, ਮਿਲਦੇ ਆ ਫਿਰ। ਵੈਸੇ ਇੱਕ ਗੱਲ ਆ, ਮੁੰਡਾ ਬੜਾ ਬੀਬਾ, ਅੱਧੀ ਜ਼ਬਾਨ ਨਾਲ ਆਵਾਜ਼ ਮਾਰੀਏ ਤੇ ਉਸੇ ਵੇਲੇ ਵਿਚਾਰਾ ਆਪਣਾ ਕੰਮ ਛੱਡ ਕੇ ਹਾਜ਼ਰ ਹੋ ਜਾਂਦਾ।
ਘੜੀ ਰਾਮ ਤੇ ਕਰਾਂ, ਪਤਾ ਨਹੀਂ ਉੱਥੇ ਆ ਜਿਵੇਂ ਕੀ ਹੋ ਗਿਆ ਸੀ। ਮਾਸਾ ਮੋਢੇ ਦਾ ਮਾਸ ਹੀ ਪੱਟਾ ਸੀ, ਐ ਰੋਣਾ ਪਾ ਕੇ ਬੈਠੀਆਂ ਸੀ।
ਨਵ, ਸਮਣ ਕਿੱਥੇ ਆ?
ਹਾਂਜੀ ਵੀਰ ਜੀ, ਉਹਨੂੰ ਹੀ ਤੇ ਮੈਂ ਲੱਭਣ ਦੀ ਆ, ਮੈਨੂੰ ਆਪ ਨਹੀਂ ਕਿਤੇ ਲੱਭਣ ਦੀ। ਮੈਂ ਬਾਹਰ ਵੇਖ ਕੇ ਆਉਣੀ ਆ ਇੱਕ ਵਾਰੀ, ਸ਼ਾਇਦ ਉੱਥੇ ਕਿਤੇ ਨਾ ਬੈਠੀ ਹੋਏ ਹਵੇਲੀ 'ਚ।
ਚੱਲ ਜੇ ਉਧਰੋਂ ਹੋਊਗੀ ਨਾ ਤੈਨੂੰ ਕੱਲੀ ਫਿਰ ਹੈਂ।
ਹਾਂਜੀ, ਘਲਾਉਣੀ ਆ। ਕਿੱਥੇ ਚਲ ਗਈ ਏ? ਓਏ ਆਉਂਦੀ। ਸਮਣ, ਕਿੱਥੇ ਗਈ ਆ ਤੂੰ? ਤੈਨੂੰ ਮੈਂ ਕਦੋਂ ਦੀ ਲੱਭਣ ਦੀ ਆ।
ਦੀਦੀ, ਮੈਂ ਗੁਰਦੁਆਰਾ ਸਾਹਿਬ ਗਈ ਹਾਂ ਡੈਡੀ ਲਈ ਅਰਦਾਸ ਕਰਨ ਕਿ ਡੈਡੀ ਬਿਲਕੁਲ ਠੀਕ ਠਾਕ ਹੋਣ।
ਸਮਣ, ਡੈਡੀ ਜੀ ਬਿਲਕੁਲ ਠੀਕ ਨੇ ਤੇ ਘਰੇ ਵੀ ਆ ਗਏ ਨੇ।
ਅੱਛਾ, ਆ ਗਏ ਡੈਡੀ?
ਹੋਰ।
ਠੀਕ ਨੇ?
ਹਾਂ, ਠੀਕ ਨੇ। ਮੈਂ ਤੇ ਤੈਨੂੰ ਕਦੋਂ ਦੀ ਵੇਖਣ ਦੀ ਆ, ਪਤਾ ਨਹੀਂ ਕਿੱਥੇ ਚਲ ਗਈ ਆ। ਹਾਰ ਕੇ ਮੈਂ ਬਾਹਰ ਆਈ ਆ ਹੁਣ ਵੀ ਵੇਖ ਕੇ ਤੇ ਆਵਾਂ।
ਜ਼ਿਆਦਾ ਸੱਟ ਤੇ ਨਹੀਂ ਲੱਗੀ ਡੈਡੀ ਜੀ ਨੂੰ?
ਨਹੀਂ ਨਹੀਂ, ਜ਼ਿਆਦਾ ਨਹੀਂ ਸੱਟ ਲੱਗੀ, ਥੋੜੀ ਜਿਹੀ ਸੱਟ ਵਾ।
ਨਾਲੇ ਦੀਦੀ, ਤਾਈ ਜੀ ਤੇ ਭਾਬੀ ਜੀ ਹੁਣੀ ਚਲ ਗਏ ਕਿ ਇੱਥੇ ਹੀ ਨੇ?
ਤਾਈ ਜੀ ਤੇ ਚਲ ਗਏ ਨੇ ਤੇ ਭਾਬੀ ਹੁਣੀ ਹਲੇ ਇੱਥੇ ਹੀ ਆ।
ਅੱਛਾ, ਠੀਕ ਹੈ, ਚੰਗਾ ਹੋਇਆ ਤਾਈ ਚਲ ਗਈ ਆ। ਉਦਾਂ ਇੰਨੇ ਅਸੀਂ ਦੁਖੀ ਹਾਂ ਤੇ ਉਤੋਂ ਸਾਨੂੰ ਤਾਈ ਨਹੀਂ ਟਿਕਣ ਦੇਣ ਦੇ, ਗੱਲਾਂ ਕਰ ਕਰਕੇ ਸਾਨੂੰ ਹੋਰ ਦੁਖੀ ਕਰਤਾ ਸੀ। ਉਹ ਇਹ ਨਹੀਂ ਸੀ ਵੇਂਦੇ ਕਿ ਅਸੀਂ ਕਿਹੜੇ ਹਾਲਾਤਾਂ 'ਚ ਆ। ਅਸੀਂ ਤੇ ਅੱਗੇ ਇੰਨੇ ਦੁਖੀ ਹਾਂ ਤੇ ਉਹ ਹੋਰ ਦੁਖੀ ਕਰੀ ਜਾਂਦੇ ਸੀ।
ਸਮਝ ਜੇ ਉਹ ਇੰਨੀ ਗੱਲ ਸਮਝ ਜਾਣ ਨਾ ਤੇ ਘੱਟ ਹੀ ਕਾਹਦੇ ਨੇ। ਉਹ ਕਿਸੇ ਨੂੰ ਕੁਝ ਨਹੀਂ ਸਮਝਦੇ ਹੈਗੇ, ਉਹਨਾਂ ਨੂੰ ਸਿਰਫ ਨਾ ਆਪਣੇ ਆਪ ਨਾਲ ਮਤਲਬ ਆ। ਹੁਣ ਵੀ ਜਦੋਂ ਡੈਡੀ ਜੀ ਆਏ ਸੀ ਨਾ, ਆਉਂਦੇ ਉਹਨਾਂ ਦੇ ਗਲ ਹੀ ਪੈ ਗਏ ਸੀ ਤੇ ਮਸਾਂ ਹੀ ਲਵ ਵੀਰ ਨੇ ਚੁੱਪ ਕਰਾਇਆ ਉਹਨਾਂ ਨੂੰ। ਮੈਂ ਤੇ ਸ਼ੁਕਰ ਕੀਤਾ ਕਿਤੇ ਆਪਣੇ ਘਰ ਗਏ ਨੇ ਉਹ, ਟਿਕਣ ਨਹੀਂ ਦੇਣ ਦੇ, ਕੋਈ ਨਾ ਕੋਈ ਗੱਲ ਕਰੀ ਜਾਂਦੇ ਸੀ।
ਉਹਨਾਂ ਨੂੰ ਇਹ ਨਹੀਂ ਸਮਝ ਆਉਂਦਾ ਕਿ ਡੈਡੀ ਕਿਹੜੇ ਹਾਲਤ ਵਿੱਚ ਆਏ ਨੇ। ਸਗੋਂ ਉਹਨਾਂ ਨਾਲ ਕੇਅਰ ਕਰੋ, ਵਧੀਆ ਤਰੀਕੇ ਨਾਲ ਉਹਨਾਂ ਨਾਲ ਟਰੀਟ ਕਰੋ, ਤੇ ਉਹ ਇਦਾਂ ਬੋਲੀ ਜਾਂਦੇ ਸੀ।
ਉਹ ਨਹੀਂ ਸਮਝਦੇ ਸਾਹਮਣੇ ਇਸ ਗੱਲ ਨੂੰ।
ਸਮਝਣਾ ਚਾਹੀਦਾ ਨਾ, ਪਰ ਤਾਈ ਹੈ ਹੀ ਇਦਾਂ ਦੀ, ਅਸੀਂ ਕੀ ਕਹਿ ਸਕਦੇ ਹਾਂ। ਚਲੋ ਦੀਦੀ, ਨਾਲੇ ਡੈਡੀ ਨੂੰ ਵੇਖੀਏ, ਮੈਨੂੰ ਕੋ ਤੇ ਰਿਹਾ ਨਹੀਂ ਜਾਣ ਡਿਆ।
ਚਲ ਆ ਜਾ। ਸਮਣ, ਜੇ ਤੂੰ ਜਾਣਾ ਸੀ ਤੇ ਮੈਨੂੰ ਦੱਸ ਤੇ ਦਿੰਦੀ ਕਿ ਮੈਂ ਗੁਰਦੁਆਰਾ ਸਾਹਿਬ ਚੱਲੀ ਆ।
ਦੀਦੀ, ਤੁਸੀਂ ਮੈਨੂੰ ਜਾਣ ਨਹੀਂ ਦੇਣਾ, ਉੱਤੋਂ ਦੁਪਹਿਰ ਆ, ਤੁਸੀਂ ਮੈਨੂੰ ਕਹਿਣਾ ਸੀ ਕਿ ਸ਼ਾਮਾਂ ਨੂੰ ਜਾਵਾਂਗੇ, ਸ਼ਾਮਾਂ ਨੂੰ ਜਾਵਾਂਗੇ, ਤੇ ਮੇਰੇ ਕੋਲ ਅਰਦਾਸ ਕੀਤੇ ਬਿਨਾਂ ਰਿਹਾ ਨਹੀਂ ਜਾਣ ਡਿਆ। ਮੈਂ ਬਾਬਾ ਜੀ ਕੋਲ ਅਰਦਾਸ ਕਰਾਈ ਡੈਡੀ ਦੀ ਕਿ ਸਾਡੇ ਡੈਡੀ ਨੂੰ ਵੱਡੀਆਂ ਉਮਰਾਂ ਦਿਓ, ਸਾਡੀ ਵੀ ਉਮਰ ਸਾਡੇ ਡੈਡੀ ਨੂੰ ਲਾਇਓ। ਜੋ ਸਾਡੇ ਡੈਡੀ ਨੇ ਕੀਤਾ ਨਾ ਸਾਡੇ ਲਈ, ਉਹ ਸਾਨੂੰ ਹੀ ਪਤਾ ਵਾ। ਦੀਦੀ, ਹੁਣ ਅਸੀਂ ਇਹਨਾਂ ਲਈ ਅਰਦਾਸ ਬੇਨਤੀ ਵੀ ਨਹੀਂ ਕਰ ਸਕਦੇ, ਹੁਣ ਅਸੀਂ ਇਹਨਾਂ ਲਈ ਇੰਨਾ ਵੀ ਨਹੀਂ ਕਰ ਸਕਦੇ।
ਸਮਣ, ਤੂੰ ਬਹੁਤ ਵਧੀਆ ਕੀਤਾ ਵਾ। ਮੈਂ ਸਿਰਫ ਤੈਨੂੰ ਇੰਨੀ ਗੱਲ ਕਹੀ, ਤੂੰ ਮੈਨੂੰ ਦੱਸ ਕੇ ਜਾਂਦੀ। ਮੈਨੂੰ ਨਾ ਬੜੀ ਟੈਨਸ਼ਨ ਹੁੰਦੀ, ਮੈਂ ਕਿਹਾ ਪਤਾ ਨਹੀਂ ਕਿੱਥੇ ਚਲ ਗਈ ਹੈ। ਮੈਂ ਤਾਂ ਕਰਕੇ ਤੈਨੂੰ ਕਹਿੰਦੀ ਹਾਂ, ਚਲ ਆ ਜਾ ਹੁਣ ਆਣ ਕੇ ਡੈਡੀ ਜੀ ਨੂੰ ਮਿਲ।
ਹਾਂ, ਚਲੋ ਚੱਲੀਏ।
ਲਵ, ਚੱਲੀਏ ਫਿਰ ਘਰੇ, ਤੁਸੀਂ ਆ ਜਿਓ ਸ਼ਾਮਾਂ ਨੂੰ ਫੇਰ।
ਲਵ, ਰੁਕ ਜਾ, ਨਹੁੰ ਰਾਣੀ ਪਹਿਲੀ ਵਾਰੀ ਘਰ ਆਈ ਆ, ਉਹਨੂੰ ਸ਼ਗਨ ਪਾਉਣਾ ਆ।
ਕੋਈ ਗੱਲ ਨਹੀਂ ਚਾਚਾ ਜੀ, ਸਗਨ ਸਗਣੀ ਆ, ਤੁਸੀਂ ਠੀਕ ਹੋਵੋ।
ਚਾਚਾ ਜੀ, ਤੁਹਾਡੀ ਸਿਹਤ ਪਹਿਲਾਂ ਜ਼ਰੂਰੀ ਆ ਤੇ ਨਾਲੇ ਅਸੀਂ ਕਿਹੜਾ ਕਿਤੇ ਬਾਹਰ ਦੇ ਮੁਲਕ ਚੱਲ ਚੱਲੇ ਆ। ਰਹਿਣਾ ਰਹਿਣਾ ਤਾਂ ਤੁਹਾਡੇ ਕੋਲ ਆ, ਸ਼ਾਮਾਂ ਨੂੰ ਮੈਂ ਫੇਰ ਤੁਹਾਡੇ ਕੋਲ ਆਉਣਾ ਵਾ।
ਆਪਾਂ ਫੇਰ ਆ ਜਾਂਗੇ।
ਭਾਬੀ ਜੀ, ਚੱਲੇ ਤੁਸੀਂ ਘਰ ਨੂੰ?
ਹਾਂ ਬਹੂ, ਘਰ ਨੂੰ ਚੱਲੇ ਆ। ਕੋਈ ਗੱਲ ਨਹੀਂ, ਆਪਾਂ ਨਾ ਫੇਰ ਸ਼ਾਮਾਂ ਨੂੰ ਆ ਜਾਂਗੇ।
ਰੁਕ ਜਾਣਾ ਸੀ ਡੈਡੀ ਲਾਗੇ ਦੋ ਮਿੰਟ।
ਕੋਈ ਗੱਲ ਨਹੀਂ ਮੇਰਾ ਬਹੂ, ਤੂੰ ਮਿਲ ਲਾ। ਤੇਰੇ ਬਾਰੇ ਚਾਚਾ ਜੀ ਪੁੱਛਣ ਡੇ ਸੀ ਕਿੱਥੇ ਆ।
ਹਾਂ, ਮੈਂ ਮਿਲ ਆਉਣੀ ਆ, ਤੁਸੀਂ ਕਰੋ ਨਵ ਦੀਦੀ ਨਾਲ ਗੱਲਾਂ।
ਭਾਬੀ ਜੀ, ਇਹ ਤੇ ਗੁਰਦੁਆਰਾ ਸਾਹਿਬ ਚਲ ਗਈ ਸੀ। ਮੈਂ ਤੇ ਆਪ ਬੜੀ ਪਰੇਸ਼ਾਨ ਹੋਂਦੀ ਹਾਂ ਵੀ ਪਤਾ ਨਹੀਂ ਕਿੱਥੇ ਚਲ ਗਈ, ਦੱਸ ਕੇ ਵੀ ਨਹੀਂ ਗਈ ਸ਼ਦੈਨ ਜੀ, ਇਦਾਂ ਹੀ ਦਵਾ ਦਵ ਚਲ ਗਈ।
ਉਹਨੂੰ ਟੈਨਸ਼ਨ 'ਚ ਨਾ ਕੋਈ ਗੱਲ ਦਾ ਪਤਾ ਹੀ ਨਹੀਂ ਲੱਗਾ। ਜੇ ਪ੍ਰਮਾਤਮਾ ਦੇ ਘਰ ਗਈ ਸੀ ਨਾ ਤੇ ਵਾਹਿਗੁਰੂ ਨੇ ਤੁਹਾਡੀ ਸੁਣ ਵੀ ਲਈ ਆ।
ਤੇ ਨਾਲੇ ਨਾਲ ਇੱਕ ਗੱਲ ਹੋਰ ਬਹੂ, ਹੁਣ ਦਵਾਈ ਆਪ ਧਿਆਨ ਨਾਲ ਦੇਈ ਡੈਡੀ ਨੂੰ। ਤੈਨੂੰ ਪਤਾ ਚਾਚਾ ਜੀ ਨਾ ਨਗੇਲੀ ਕਰ ਦਿੰਦੇ ਹੁੰਦੇ ਈ ਓ।
ਹਾਂਜੀ, ਠੀਕ ਹੈ ਵੀਰ ਜੀ। ਹਾਂਜੀ।
ਦੁਪਹਿਰ ਵਾਲੀ, ਸਵੇਰ ਵਾਲੀ, ਸ਼ਾਮ ਨੂੰ ਜਿਹੜੀ ਚੀਜ਼ ਦਾ ਭੁਲੇਖਾ ਲੱਗਦਾ ਵਾ ਤੇ ਉਹ ਫਿਰ ਹੀ ਮੈਨੂੰ ਪੁੱਛ ਲਈ।
ਹਾਂਜੀ, ਕੋਈ ਗੱਲ ਨਹੀਂ ਵੀਰ ਜੀ, ਮੈਂ ਤੁਹਾਨੂੰ ਪੁੱਛ ਲਾਂਗੀ। ਤੇ ਭਾਬੀ ਜੀ, ਤੁਸੀਂ ਹਾਲੇ ਰੁਕ ਜਾਣਾ ਸੀ ਨਾ। ਵੇਖ ਲਓ ਆਪਾਂ ਕਿੰਨੇ ਖੁਸ਼ ਹਾਂ ਤੇ ਘੜੀ ਦਾ ਪਤਾ ਨਹੀਂ ਲੱਗਦਾ ਵੀ ਕੀ ਬਣ ਜਾਣਾ ਹੁੰਦਾ ਵਾ।
ਕੋਈ ਗੱਲ ਨਹੀਂ ਨਵ, ਆਪਾਂ ਥੋੜੇ ਚਿਰ ਰੁਕੇ ਆ, ਆਪਾਂ ਫੇਰ ਆ ਜਾਂਗੇ, ਆਪਾਂ ਕਿਹੜੇ ਦੂਰ ਆ। ਨਾਲੇ ਚਾਚਾ ਜੀ ਦਾ ਧਿਆਨ ਰੱਖਿਓ ਹੁਣ ਤੁਸੀਂ, ਤੇ ਤੁਸੀਂ ਵੀ ਨਾ ਇੰਨੀ ਟੈਨਸ਼ਨ ਲਿਓ, ਚਾਚਾ ਜੀ ਠੀਕ ਆ।
ਹਾਂਜੀ, ਉਹ ਤੇ ਅਸੀਂ ਧਿਆਨ ਰੱਖਾਂਗੇ, ਪਰ ਇਹ ਕਿ ਤੁਹਾਡੇ ਨਾਲ ਵਾਵਾ ਸਾਨੂੰ ਆਸਰਾ ਜਿਹਾ ਸੀ ਕਿ ਤੁਸੀਂ ਸਗੋਂ ਇੱਥੇ ਹੀ ਨਾ ਸਾਡੇ ਲਾਗੇ ਤੇ ਸਾਨੂੰ ਇੰਨੀ ਟੈਨਸ਼ਨ ਜੀ ਨਹੀਂ ਸੀ ਹੋਣ ਦੀ।
ਉਹ ਕੋਈ ਗੱਲ ਨਹੀਂ, ਮੈਂ ਨਾ ਘਰੋਂ ਹੋਵਾਂ, ਕੋਈ ਗੱਲ ਨੀ, ਮੈਂ ਵੀ ਤੁਹਾਡੇ ਵੀਰ ਨਾਲ ਆ ਜਾਂਗੀ।
ਹਾਂਜੀ, ਫਿਰ ਆ ਜਿਓ।
ਬਾਕੀ ਨਾ ਵੀ ਇਸ ਗੱਲ ਦਾ ਆਪਾਂ ਸ਼ੁਕਰ ਮਨਾਈਏ ਵੀ ਜਿਹੜਾ ਕੋਈ ਵੱਡਾ ਹਾਦਸਾ ਹੋਣ ਤੋਂ ਆਪਾਂ ਬਚ ਗਏ ਆ ਸਾਰੇ ਜਾਣੇ।
ਬਚ ਗਏ ਆ।
ਮਾਲਕ ਨੇ ਸਾਡੇ ਨੇੜੇ ਹੋ ਕੇ ਸੁਣੀ ਆ।
ਹਾਂਜੀ, ਇਹ ਤੇ ਗੱਲ ਤੁਹਾਡੀ ਬਿਲਕੁਲ ਸਹੀ ਹੈ ਵੀਰ ਜੀ। ਤੇ ਭਾਬੀ ਜੀ, ਮੈਂ ਰੋਟੀ ਲੱਗੀ ਹਾਂ ਬਣਾਉਣ ਤੇ ਖਾ ਕੇ ਚੱਲ ਜਿਓ।
ਨਾ, ਮੈਨੂੰ ਤਾਂ ਭੁੱਖ ਨਹੀਂ ਹੈ ਰੋਟੀ ਦੀ, ਤੂੰ ਨਾ ਚਾਚਾ ਜੀ ਹੁਣਾਂ ਨੂੰ ਖਵਾਓ ਤੇ ਨਾਲੇ ਆਪ ਵੀ ਮੇਰੀਆਂ ਭੈਣਾਂ ਖਾਓ।
ਕੋਈ ਗੱਲ ਨਹੀਂ ਭਾਬੀ ਜੀ, ਅਸੀਂ ਖਾ ਲਾਂਗੇ।
ਚਲੋ ਠੀਕ ਹੈ ਮੇਰੇ ਬਹੂ।
ਹਾਂਜੀ, ਠੀਕ।
ਤੂੰ ਕਿੱਥੇ ਗਈ ਹੈ ਪੁੱਤ?
ਡੈਡੀ ਜੀ, ਮੈਂ ਗੁਰਦੁਆਰਾ ਸਾਹਿਬ ਗਈ ਸੀ ਤੁਹਾਡੇ ਲਈ ਅਰਦਾਸ ਕਰਨ, ਤੇ ਮੈਂ ਤੁਹਾਡੇ ਲਈ ਅਰਦਾਸ ਕਰਕੇ ਆਈ ਹਾਂ ਕਿ ਮੇਰੇ ਡੈਡੀ ਨੂੰ ਕੁਛ ਨਾ ਹੋਵੇ। ਤੁਸੀਂ ਤਾਂ ਇੱਕ ਸਾਡੇ ਸਹਾਰਾ ਜੇ, ਹੋਰ ਸਾਡਾ ਹੈਗਾ ਵੀ ਕੌਣ ਆ ਤੁਹਾਡੇ ਬਿਨਾਂ? ਇਹ ਲਈ ਡੈਡੀ ਜੀ ਮੈਂ ਬਸ ਅਰਦਾਸ ਹੀ ਕਰਨ ਗਈ ਸੀ।
ਪੁੱਤ, ਬਚ ਗਿਆ ਤੁਹਾਡੇ ਪੈਰਾਂ ਪਿੱਛੇ, ਬਚਣ ਦੇ ਕੋਈ ਹਾਲਾਤ ਨਹੀਂ ਹੈਗੇ ਮੇਰੇ।
ਡੈਡੀ ਜੀ, ਸਾਡਾ ਤੇ ਪਿੱਛੋਂ ਰੋ ਰੋ ਕੇ ਬੁਰਾ ਹਾਲ ਹੋ ਗਿਆ। ਸਾਨੂੰ ਤੇ ਭਾਬੀ ਨੇ ਦਿਲਾਸੇ ਦਿੱਤੇ ਤੇ ਵੀਰ ਜੀ ਉਸੇ ਵੇਲੇ ਭੱਜ ਗਏ ਤੁਹਾਡੇ ਪਿੱਛੇ, ਤੇ ਮੈਨੂੰ ਤੇ ਇਹ ਨਹੀਂ ਸਮਝ ਆਉਣ ਡਈ ਕਿ ਪਤਾ ਨਹੀਂ ਹੋਇਆ ਕੀ ਹੋਣਾ ਵਾ। ਡੈਡੀ ਜੀ, ਉੱਤੋਂ ਨਾ ਸਾਨੂੰ ਤਾਈ ਨੇ ਵੀ ਬੜੀਆਂ ਹੀ ਗੱਲਾਂ ਕੀਤੀਆਂ, ਫਿਰ ਕਿਤੇ ਜਾ ਕੇ ਭਾਬੀ ਨੇ ਕੁਝ ਸਮਝਾਇਆ ਤੇ ਸਮਝੇ, ਨਹੀਂ ਤੇ ਸਾਨੂੰ ਤੇ ਉਹਨਾਂ ਨੇ ਰੋ ਰੋ ਆ ਕੇ ਹੀ ਮਾਰਤਾ ਸੀ।
ਚਲੋ ਪੁੱਤ, ਗੁੱਸਾ ਨਾ ਕਰਿਆ ਕਰੋ ਤੁਸੀਂ ਆਪਣੀ ਤਾਈ ਦਾ, ਉਹਦਾ ਸੁਭਾਅ ਹੀ ਇਹੋ ਜਿਹਾ ਆ।
ਹਾਂਜੀ, ਇੰਨਾ ਸ਼ੁਕਰ ਕਿ ਵੀਰ ਜੀ ਨਹੀਂ ਉਹਨਾਂ ਤੇ ਗਏ, ਵੀਰ ਜੀ ਦਾ ਬਹੁਤ ਵਧੀਆ ਸੁਭਾਅ ਆ।
ਉਹ ਤਾਂ ਪੁੱਤ ਤੁਹਾਡਾ ਭਰਾ ਹੀ ਆ ਉਹ ਵੀ।
ਡੈਡੀ ਜੀ, ਹਾਂਜੀ, ਇਹੀ ਤੇ ਗੱਲ ਆ ਨਾ ਕਿ ਲਵ ਵੀਰ ਨੇ ਕਦੇ ਵੀ ਭਰਾ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਹੁਣ ਵੀ ਜਦੋਂ ਡੈਡੀ ਜੀ ਤੁਹਾਡੇ ਵੱਲੋਂ ਫੋਨ ਆਇਆ ਨਾ, ਉਸੇ ਵੇਲੇ ਭੱਜ ਗਏ। ਉਹਨਾਂ ਕੁਛ ਨਹੀਂ ਪਿੱਛੇ ਵੇਖਿਆ ਕਿ ਮੇਰਾ ਪਿੱਛੇ ਕੁਛ ਡੁੱਲ ਗਿਆ ਵਾ, ਰਹਿ ਗਿਆ ਵਾ, ਉਸੇ ਵੇਲੇ ਭੱਜ ਗਏ। ਡੈਡੀ ਜੀ, ਤੁਹਾਨੂੰ ਭੁੱਖ ਤੇ ਨਹੀਂ ਲੱਗੀ?
ਨਹੀਂ ਪੁੱਤ, ਭੁੱਖ ਨਹੀਂ ਲੱਗੀ।
ਠੀਕ ਹੈ ਡੈਡੀ ਜੀ। ਨਾਲੇ ਡੈਡੀ ਜੀ, ਹੁਣ ਤੁਹਾਨੂੰ ਅਸੀਂ ਕਿਤੇ ਨਹੀਂ ਜਾਣ ਦੇਣਾ, ਤੁਹਾਨੂੰ ਨਾ ਬਿਲਕੁਲ ਰੈਸਟ ਕਰਾਉਣੀ ਆ, ਤੁਹਾਨੂੰ ਮੰਜੇ ਤੋਂ ਪੈਰ ਨਹੀਂ ਥੱਲੇ ਲਾਉਣ ਦੇਣਾ, ਤੁਹਾਡੀ ਪੂਰੀ ਸੇਵਾ ਕਰਨੀ ਆ। ਜਿਹੜੇ ਬਾਕੀ ਘਰ ਦੇ ਕੰਮ ਆ ਨਾ, ਉਹ ਸਾਰੇ ਮੈਂ ਤੇ ਨਵ ਕਰ ਲਾਂਗੀਆਂ, ਤੇ ਤੁਹਾਨੂੰ ਹੁਣ ਬਿਲਕੁਲ ਰੈਸਟ ਕਰਾਉਣੀ। ਤੇ ਨਾਲੇ ਦਵਾਈ ਦਾ ਨਵ ਦੀਦੀ ਨੂੰ ਪਤਾ ਹੋਣਾ ਵਾ ਵੀ ਕਿਹੜੀ ਕਿਹੜੀ ਦੇਣੀ ਆ।
ਆਹੋ ਪੁੱਤ, ਨਾਲੇ ਨਾ ਕੋਈ ਡੰਗਰ ਆਪਣਾ ਮਾਲ ਡੰਗਰ ਜਿਹੜਾ ਉਹ ਆਪੇ ਲਵ ਨੂੰ ਕਹਿ ਦਿਓ, ਦੇਖ ਲੂਗਾ, ਤੁਸੀਂ ਨਾ ਉਧਰ ਜਾਇਆ ਕਰੋ ਹਵੇਲੀ ਵੱਲ।
ਕੋਈ ਨਹੀਂ, ਵੀਰ ਜੀ ਨੂੰ ਵੀ ਇੰਨਾ ਅਸੀਂ ਕੱਲ੍ਹ ਹੀ ਤੰਗੀ ਦੇਣੀ ਆ, ਅਸੀਂ ਆਪ ਵੀ ਵੇਖ ਲਾਂਗੇ। ਬਾਅਦ ਚ ਐਵੇਂ ਤਾਈ ਵੀ ਗੱਲਾਂ ਕਰਨਗੇ ਕਿ ਮੇਰੇ ਮੁੰਡੇ ਨੂੰ ਕੰਮ ਲੈ। ਬੇਸ਼ੱਕ ਭਾਵੇਂ ਉਹ ਸਾਨੂੰ ਆਪਣਾ ਸਮਝਦੇ ਨੇ, ਪਰ ਫਿਰ ਵੀ ਤਾਈ ਸਾਨੂੰ ਆਪਣਾ ਨਹੀਂ ਨਾ ਸਮਝਦੀ। ਇਸੇ ਗੱਲੋਂ ਫਿਰ ਬਾਅਦ ਚ ਗੱਲਾਂ ਚ ਸੁਣਾਂਗੇ। ਮੈਂ ਤੇ ਨਵ ਸਾਰਾ ਕੰਮ ਕਰ ਲਾਂਗੇ, ਤੇ ਨਾਲੇ ਮੈਂ ਨਵ ਨੂੰ ਪੁੱਛ ਲਾਂਗੀ ਕਿ ਤੁਹਾਨੂੰ ਕਿਹੜੀ ਕਿਹੜੀ ਦਵਾਈ ਕਦੋਂ ਕਦੋਂ ਦੇਣੀ ਆ।
ਲਵ, ਇਦਾਂ ਚੰਗੇ ਲੱਗੀਦਾ ਸੀ ਜਿੱਦਾਂ ਮੰਮੀ ਘਰ ਆ ਗਏ ਸੀ, ਘੜੀ ਉੱਥੇ ਬਹਿ ਜਾਂਦੇ ਹਾਂ, ਘਰ ਆਣ ਕੇ ਨਾ ਕੀ ਕਰਨਾ ਸੀ?
ਉਹ ਤੇ ਯਾਰ ਮੈਂ ਸੋਚਣ ਡਿਆ ਵਾਂ ਕਿ ਜੇ ਆਪਾਂ ਕਿਸੇ ਦੇ ਦੁੱਖ 'ਚ ਨਹੀਂ ਸ਼ਰੀਕ ਹੋਣਾ ਤੇ ਫਿਰ ਕੀ ਫਾਇਦਾ ਸਾਡਾ, ਪਰ ਸਮਝਾਵੇ ਕਿਹੜਾ?
ਆ ਗਿਆ ਚੇਤਾ ਕਰਦਾ? ਜਿਹੜੇ ਪੈਰੀ ਆਏ ਜੇ ਉਹਨੇ ਪੈਰੀ ਮੁੜ ਜਾਓ। ਜਦੋਂ ਤੁਹਾਨੂੰ ਪਤਾ ਕਿ ਮੈਂ ਉੱਠ ਕੇ ਉੱਥੋਂ ਆ ਗਈ ਆ ਤੇ ਤੁਸੀਂ ਉੱਥੇ ਬੈਠੇ ਕੀ ਕਰਦੇ ਸੀ?